ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਹਮਲੇ ਤੋਂ ਬਾਅਦ ਮੰਚ ਤੋਂ ਹੇਠਾਂ ਲੈ ਜਾਇਆ ਗਿਆ। ਉਹਨਾਂ ਦੇ ਮੂੰਹ ਉੱਤੇ ਲੱਗੇ ਖੂਨ ਦੇ ਨਾਲ ਆਪਣੀ ਮੱਕੀ ਉਹ ਹੱਥ ਚੱਕਦੇ ਨੇ। ਇਸ ਪਲ ਦਾ ਇਤਿਹਾਸਕ ਹੀ ਨਹੀਂ, ਸਗੋਂ ਨਵੰਬਰ ਵਿੱਚ ਹੋਣ ਵਾਲੀਆਂ ਅਮਰੀਕੀ ਰਾਸ਼ਟਰਪਤੀ ਦੀਆਂ ਚੋਣਾਂ ਨੂੰ ਵੀ ਪਲਟ ਸਕਣ ਦੇ ਸਮਰੱਥ ਨੇ। ਸਿਆਸੀ ਹਿੰਸਾ ਦੀ ਇਸ ਹੈਰਾਨੀਜਨਕ ਕਾਰਵਾਈ ਦਾ ਚੋਣ ਪ੍ਰਚਾਰ ਉੱਪਰ ਵੀ ਅਸਰ ਪੈਣਾ ਲਾਜ਼ਮੀ ਹੈ। ਅਮਰੀਕੀ ਸੀਕਰੇਟ ਸਰਵਿਸ ਦੇ ਏਜੰਟਾਂ ਨੇ ਸ਼ੱਕੀ ਨੂੰ ਮੌਕੇ ਉੱਤੇ ਹੀ ਗੋਲੀ ਮਾਰ ਦਿੱਤੀ। ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨੇ BBC ਸਹਿਯੋਗੀ CBC ਨੂੰ ਦੱਸਿਆ ਕਿ ਇਸ ਹਮਲੇ ਨੂੰ ਸਾਬਕਾ ਰਾਸ਼ਟਰਪਤੀ ਦੀ ਹੱਤਿਆ ਦੀ ਕੋਸ਼ਿਸ਼ ਵਜੋਂ ਦੇਖ ਰਹੇ ਨੇ। ਵਹਿ ਰਹੇ ਖੂਨ ਦੇ ਨਾਲ ਹੀ ਮੁੱਕੀ ਚੱਕੀ ਟਰੰਪ ਦੀ ਤਸਵੀਰ ਉਹਨਾਂ ਦੇ ਪੁੱਤਰ ਇਰਿਕ ਟਰੰਪ ਨੇ ਟਵੀਟ ਕੀਤੀ। ਉਹਨਾਂ ਨੇ ਤਸਵੀਰ ਦਾ ਕੈਪਸ਼ਨ ਲਿਖਿਆ, "ਅਮਰੀਕਾ ਨੂੰ ਇਸੇ ਲੜਕੇ ਦੀ ਲੋੜ ਹੈ।" ਰਾਸ਼ਟਰਪਤੀ ਜੋਅ ਬਾਈਡਨ ਨੇ ਹਮਲੇ ਤੋਂ ਬਾਅਦ ਤੁਰੰਤ ਮਗਰੋਂ ਟੀਵੀ ਉੱਤੇ ਆਏ ਤੇ ਕਿਹਾ, "ਅਮਰੀਕਾ ਵਿੱਚ ਇਸ ਕਿਸਮ ਦੀ ਸਿਆਸੀ ਹਿੰਸਾ ਲਈ ਕੋਈ ਥਾਂ ਨਹੀਂ।" ਉਹਨਾਂ ਨੇ ਆਪਣੇ ਰਿਪਬਲਿਕਨ ਵਿਰੋਧੀ ਲਈ ਚਿੰਤਾ ਜ਼ਾਹਰ ਕੀਤੀ ਅਤੇ ਉਮੀਦ ਕੀਤੀ ਕਿ ਉਹ ਰਾਤ ਨੂੰ ਉਹਨਾਂ ਨਾਲ ਗੱਲ ਕਰ ਸਕਣਗੇ। ਬਾਈਡਨ ਦੇ ਪ੍ਰਚਾਰ ਖੇਮੇ ਨੇ ਸਾਰੀ ਸਿਆਸੀ ਬਿਆਨਬਾਜ਼ੀ ਨੂੰ ਰੋਕ ਕੇ ਟੀਵੀ ਉੱਤੇ ਇਤਿਹਾਸ ਹਟਾਉਣ ਲਈ ਕਾਰਵਾਈ ਸ਼ੁਰੂ ਕੀਤੀ। ਉਹਨਾਂ ਦਾ ਮੰਨਣਾ ਸੀ ਕਿ ਇਸ ਸਮੇਂ ਡੋਨਲਡ ਟਰੰਪ ਉੱਤੇ ਹਮਲਾ ਕਰਨਾ ਸਹੀ ਨਹੀਂ ਹੋਵੇਗਾ, ਸਗੋਂ ਇਹ ਸਮਾਂ ਹਮਲੇ ਦੀ ਨਿਖੇਧੀ ਕਰਨ ਦਾ ਹੀ ਹੈ। ਅਮਰੀਕਾ ਦੇ ਸਮੁੱਚੇ ਸਿਆਸੀ ਖੇਤਰ ਦੀਆਂ ਹਸਤੀਆਂ ਹਮਲੇ ਦੀ ਇਕਜੁੱਟਤਾ ਨਾਲ ਨਿੰਦਾ ਕਰ ਰਹੀਆਂ ਨੇ। ਸਾਰਿਆਂ ਨੇ ਕਿਹਾ ਕਿ ਟਰੰਪ ਗੰਭੀਰ ਜ਼ਖ਼ਮੀ ਨਹੀਂ, ਜਾਣ ਕੇ ਉਹਨਾਂ ਨੂੰ ਰਾਹਤ ਮਿਲੀ।